ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਤਮਾਮ ਜਥੇਬੰਦੀਆਂ ਨੂੰ ਲੈ ਕੇ ਮੀਟਿੰਗ ਹੋਈ ਆ, ਕਿਉਂਕਿ ਜਿਹੜਾ ਉਸ ਉਸ ਦਿਨ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਉਹਦੇ ਵਿਸ਼ੇ ਦੇ ਵਿੱਚ ਜਿਹੜੀ ਉਹ ਇਹਦੀ ਚਾਰ ਦੀਵਾਰੀ ਹੋਣੀ ਚਾਹੀਦੀ ਆ ਤੇ ਨਾਲ ਨਿਸ਼ਾਨਦਾਰੀ ਔਰ ਨਵੇਂ ਕਬਜ਼ੇ ਜਿਹੜੇ ਹੋਏ ਆ ਉਹ ਛੁੱਟਣੇ ਚਾਹੀਦੇ ਆ। ਜੇ ਉਹ ਨਾ ਛੁੱਟੇ ਤੇ ਇੱਕੀ ਤਰੀਕ ਨੂੰ ਜਿਹੜੇ ਉਹ ਉੱਦਣ ਦਾ ਮੰਤਰ ਉਹਨਾਂ ਨੂੰ ਦਿੱਤਾ ਵਾ ਤੇ ਉਹਦੇ ਭੰਡਾਰੀ ਪੁਲ ਦੇ ਜਿਹੜਾ ਉਹ ਜਾਮ ਕੀਤਾ ਜਾਊਗਾ। ਇਸ ਵਿੱਚ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਇੱਕੀ ਤਰੀਕ ਨੂੰ ਦਸ ਵਜੇ ਹੁੰਮ ਹੁਮਾ ਕੇ ਆਪਣੇ ਜਥਿਆਂ ਸਮੇਤ ਉੱਚੇ ਪੁਲ ਤੇ ਪਹੁੰਚੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇੱਕ ਤੁਸੀਂ ਸ਼ਰਾਈਨ ਬੋਰਡ ਭੰਗ ਕਰਨ ਦੀ ਗੱਲ ਕਰ ਰਹੇ ਹੋ, ਉਹ ਕੀ ਮਸਲਾ ਵਾ?
ਹਾਂਜੀ, ਉਹ ਮਸਲਾ ਹੈ ਕਿ ਜਿਸ ਵੇਲੇ ਸਰਕਾਰ ਬਣੀ ਉਸ ਵੇਲੇ ਸਾਨੂੰ ਵਿਸ਼ਵਾਸ ਜਿਹੜਾ ਉਹ ਦਵਾਇਆ ਗਿਆ ਸੀ ਵੀ ਇਹ ਸਾਈਨ ਬੋਰਡ ਜਿਹੜਾ ਉਹ ਭੰਗ ਕੀਤਾ ਜਾਊਗਾ, ਕਿਉਂਕਿ ਢਾਈ ਸਾਲ ਹੁਣ ਸਰਕਾਰ ਨੂੰ ਹੋ ਗਏ ਆ, ਹਜੇ ਤੱਕ ਜਿਹੜੀ ਉਹ ਕੋਈ ਵੀ ਗੱਲ ਸਾਡੀ ਸੁਣਾਈ ਨਹੀਂ ਹੋਈ। ਇਸ ਨੂੰ ਹੀ ਜਲਦੀ ਤੋਂ ਜਲਦੀ ਜਿਹੜਾ ਉਹ ਸਾਈਨ ਬੋਰਡ ਭੰਗ ਕੀਤਾ ਜਾਵੇ ਤੇ ਵਾਲਮੀਕ ਸਮਾਜ ਦੇ ਜਿਹੜੇ ਉਹ ਹੱਕ ਦਿੱਤੇ ਜਾਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸਾਰੇ ਸੰਗਠਨਾਂ ਨੇ ਇਕੱਠੇ ਹੋ ਕੇ ਜੋ ਬੰਦ ਦੀ ਕਾਲ ਇੱਕੀ ਛੇ ਦੀ ਦਿੱਤੀ ਹੈ, ਉਸ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਇਹਦਾ ਮੈਮੋਰੰਡਮ ਮਾਨਯੋਗ ਡੀ ਸੀ ਸਾਹਿਬ ਨੂੰ ਵੀ ਪਹੁੰਚਾ ਦਿੱਤਾ, ਪੁਲਿਸ ਕਮਿਸ਼ਨਰ ਨੂੰ ਵੀ ਪਹੁੰਚਾ ਦਿੱਤਾ, ਮੁੱਖ ਮੰਤਰੀ ਦੇ ਭੇਜ ਦਿੱਤਾ। ਕਾਰਨ ਇਹ ਕਿ ਦਲਿਤਾਂ ਦਾ ਤੀਰਥ ਜਿੱਥੇ ਬਹੁਤ ਵੱਡੀ ਲਾਪਰਵਾਹੀ ਹੋ ਰਹੀ ਹੈ, ਨਵੇਂ ਨਵੇਂ ਕਬਜ਼ੇ ਹੁਣ ਦੋ ਹੋਏ ਆ, ਪਰਕਰਮਾਂ ਦੇ ਵਿੱਚ ਦੋ ਖੋਖੇ ਬਣੇ, ਡਿਵੈਲਪਮੈਂਟ ਦਾ ਕੰਮ ਜ਼ੀਰੋ ਤੇ ਆ। ਪਹਿਲੀ ਸਰਕਾਰ ਨੇ ਵੀ ਕੁਛ ਨਹੀਂ ਕੀਤਾ, ਇਹਨਾਂ ਨੇ ਵੀ ਕੁਛ ਨਹੀਂ ਕੀਤਾ। ਤਿੰਨ ਕੁ ਵਾਰੀ ਮਾਨਯੋਗ ਮੁੱਖ ਮੰਤਰੀ ਨੇ ਟਾਈਮ ਦਿੱਤਾ ਆਉਣ ਦਾ, ਲੇਕਿਨ ਟਾਈਮ ਦੇ ਕੇ ਵੀ ਇੱਥੇ ਨਹੀਂ ਪਹੁੰਚੇ। ਚੰਡੀਗੜ੍ਹ ਸੱਦ ਲਿਆ, ਤਿੰਨਾਂ ਮੰਤਰੀਆਂ ਨਾਲ ਮੀਟਿੰਗ ਕਰਵਾਈ ਗਈ। ਦਸ ਮਹੀਨੇ ਪਹਿਲਾਂ ਦੀ ਗੱਲ ਹੈ ਕਿ ਤਿੰਨ ਮੰਤਰੀ ਬਰੀਫ ਕਰ ਦੇਣਗੇ, ਮੈਨੂੰ ਦੱਸ ਦੇਣਗੇ, ਮੈਂ ਆਊਂਗਾ, ਮੈਂ ਐਲਾਨ ਕਰੂੰ, ਮੈਂ ਆਹ ਕਰੂੰ, ਕੁਛ ਨਹੀਂ ਹੋਇਆ। ਲਾ ਲਾਪਰਵਾਹੀ ਸਿੱਟਾ ਇਹ ਹੈ ਕਿ ਨਾ ਬਾਥਰੂਮਾਂ ਦੇ ਕੰਮ, ਨਾ ਪੌਣੇ ਦਾ ਕੰਮ, ਨਾ ਨਿਸ਼ਾਨਦੇਹੀ ਦਾ ਕੰਮ, ਜਿਹੜੇ ਪੈਸੇ ਤੋਂ ਬਗੈਰ ਹੋਣ ਵਾਲੇ ਕੰਮ ਹਨ ਉਹਨਾਂ ਉੱਤੇ ਵੀ ਲਾਪਰਵਾਹੀ ਹੈ। ਉਹਦੇ ਵਾਸਤੇ ਸਮਾਜ ਨੇ ਨਿਰਣਾ ਲਿਆ ਹੈ ਕਿ ਇੱਕੀ ਤਰੀਕ ਵਾਲੇ ਦਿਨ ਅੰਮ੍ਰਿਤਸਰ ਬੰਦ ਦੀ ਕਾਲ, ਧਰਨਾ, ਭੁੱਖ ਹੜਤਾਲ। ਇੱਥੇ ਤੱਕ ਸੰਤ ਸਮਾਜ ਵੱਲੋਂ ਦੋ ਸੰਤਾਂ ਨੇ ਤੇ ਇਹ ਵੀ ਐਲਾਨ ਕਰ ਦਿੱਤਾ, ਜੇਕਰ ਨਾ ਸਾਡੀ ਇਹ ਮੰਗ ਪੂਰੀ ਕੀਤੀ ਗਈ ਤੇ ਮਰਨ ਵਰਤ ਵੀ ਰੱਖਿਆ ਜਾਵੇਗਾ। ਜੇ ਤੇ ਇਹਦੇ ਸਰਕਾਰ ਨੂੰ ਜਗਾਉਣ ਦੇ ਵਾਸਤੇ, ਇੱਥੇ ਦੇ ਪ੍ਰਸ਼ਾਸਨ ਦੀਆਂ ਅੱਖਾਂ ਖੋਲ੍ਹਣ ਦੇ ਵਾਸਤੇ ਸਾਰੀ ਹੀ ਕੁਰਬਾਨੀ ਦੇਣ ਵਾਸਤੇ ਸੰਗਤਾਂ ਤਿਆਰ ਹੋਣਗੀਆਂ। ਇਸ ਕਰਕੇ ਦਾਸ ਵੀ ਬੇਨਤੀ ਕਰਦਾ ਹੈ, ਇੱਕੀ ਤਰੀਕ ਵਾਲੇ ਦਿਨ ਠੀਕ ਦਸ ਵਜੇ ਭੰਡਾਰੀ ਪੁਲ ਤੇ ਪੋਲੋ ਪਹੁੰਚੋ। ਸਾਰੇ ਹੀ ਉਹਦੇ ਇੰਤਜ਼ਾਮ ਜਿਹੜੇ ਮੁਕੰਮਲ ਹੋ ਚੁੱਕੇ ਹਨ। ਆਓ ਸਾਰੇ ਹੁੰਮ ਹੁਮਾ ਕੇ ਕੌਮ ਦਾ ਸਾਥ ਦਈਏ। ਤੀਰਥ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਦੇ ਵਾਸਤੇ ਸਰਕਾਰ ਜੋ ਕੁੰਭ ਕਰਨੇ ਦੀ ਨੀਂਦ ਸੁੱਤੀ ਹੈ, ਇਹਨੂੰ ਜਗਾਉਣ ਵਾਸਤੇ ਉਪਰਾਲਾ ਕਰੀਏ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬਾਬਾ ਜੀ, ਇੱਕੀ ਨੂੰ ਬੰਦ ਕਰਨਾ ਅੰਮ੍ਰਿਤਸਰ ਕਿ ਜਾਂ ਭੰਡਾਰੀ ਪੁਲ ਜਾਮ ਕਰਨਾ?
ਭੰਡਾਰੀ 'ਚ ਰੋਸ ਮੁਜ਼ਾਹਰਾ ਹੀ ਆ।
ਵਿੱਚੇ ਹੀ ਬੰਦ, ਵਿੱਚੇ ਹੀ ਭੰਡਾਰੀ, ਸਾਰਾ ਕੁਝ ਹੀ ਕਰਨਾ। ਕੋਈ ਸਾਨੂੰ ਇਹ ਨਹੀਂ ਰੌਲਾ ਹੈਗਾ। ਜੇਕਰ ਸਾਡੇ ਨਾਲ ਲੋਕੀ ਖੜੇ ਹੋਣਗੇ ਤੇ ਆਪੇ ਹੀ ਬੰਦ ਕਰਨਗੇ, ਨੁਕਸਾਨ ਜੇ ਹੋਏਗਾ ਤਾਂ ਆਪਣੇ ਆਪ ਜ਼ਿੰਮੇਵਾਰ ਹੋਣਗੇ।
ਭੰਡਾਰੀ ਪੁਲ ਬੰਦ ਹੋ ਗਿਆ, ਆਪਣੇ ਆਪ ਹੀ ਸਾਰਾ ਹੋ ਜਾਂਦਾ।
ਅਸੀਂ ਭੰਡਾਰੀ ਪੁਲ ਦੇ ਉੱਤੇ ਜਾਮ ਵੀ ਲਾਵਾਂਗੇ, ਧਰਨਾ ਵੀ ਲਾਵਾਂਗੇ, ਭੁੱਖ ਹੜਤਾਲ ਵੀ ਸ਼ੁਰੂ ਕੀਤੀ ਹੈ, ਲੇਕਿਨ ਉੱਠਿਆ ਉਦੋਂ ਜਾਊਗਾ ਜਦੋਂ ਸਾਡਾ ਕੋਈ ਚਰਚਾ ਹੋਏਗੀ। ਧੰਨਵਾਦ।
ਹੁਣ ਇੱਕੀ ਤਰੀਕ ਨੂੰ ਬੰਦ ਦੀ ਕਾਲ ਹੈ।
ਬੰਦ ਦੀ ਕਾਲ ਆ ਜੀ, ਬੰਦ ਦੀ ਕਾਲ ਜੀ।